ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵਾਰ ਫੇਰ ਅਗੰਮ ਬਾਣੀ YouTube channel ਤੇ ਅਸੀਂ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਤੇਜਾ ਸਿੰਘ ਜੀ ਖੁੱਡੇ ਵਾਲੇ, ਜਿਹੜੇ ਆਪਣਾ ਗਿਆਨ ਦੀ ਸਾਂਝ ਸਾਡੇ ਨਾਲ ਪਾਉਂਦੇ ਆ ਵੱਖ-ਵੱਖ ਵਿਸ਼ਿਆਂ ਤੇ, ਅੱਜ ਫੇਰ ਸਾਡੇ ਨਾਲ ਹਾਜ਼ਰ ਹੈ। ਬਹੁਤ-ਬਹੁਤ ਸਵਾਗਤ ਮਹਾਰਾਜ ਤੁਹਾਡਾ। ਤੁਸੀਂ ਹਮੇਸ਼ਾ ਸਮਾਂ ਦਿੰਦੇ ਹੋ ਇਸ ਕਾਰਜ ਵਾਸਤੇ। ਪੰਜਾਬੀ ਬੋਲੀ, ਪੰਜਾਬੀ ਭਾਸ਼ਾ, ਇਹਦੇ ਬਾਰੇ ਅੱਜ ਆਪਾਂ ਗੱਲ ਕਰਨੀ ਆ ਕਿ ਇਸ ਭਾਸ਼ਾ ਨੂੰ ਬੋਲਣ ਵਾਲੇ ਕੇਵਲ punjab 'ਚ ਨਹੀਂ ਆ, ਪੂਰੀ ਦੁਨੀਆ 'ਚ ਹੈ। ਅਤੇ ਸਭ ਤੋਂ ਵੱਡਾ ਜਿਹੜਾ ਸਾਡੇ ਕੋਲ ਸਰੋਤ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ। ਅਤੇ ਇਹ ਭਾਸ਼ਾ ਕਿੰਨੀ ਕੁ ਪੁਰਾਣੀ ਹੈ, ਜਿਸ ਭਾਸ਼ਾ ਨੂੰ ਅੱਜ ਅਸੀਂ ਬੋਲ ਰਹੇ ਹਾਂ, ਅੱਗੇ ਪ੍ਰਚਾਰ ਵੀ ਕਰ ਰਹੇ ਹਾਂ ਇਸ ਭਾਸ਼ਾ ਦਾ, ਅਤੇ ਇਹ ਭਾਸ਼ਾ ਕਿੰਨਾ ਕੁ ਲੰਬਾ ਸਮਾਂ ਇਹਨੂੰ ਬੋਲਦਿਆਂ ਨੂੰ ਹੋ ਗਿਆ, ਕਿੰਨੀ ਕੁ ਪੁਰਾਣੀ ਹੈ?
ਭਾਸ਼ਾਵਾਂ ਜਿਹੜੀਆਂ ਨੇ ਉਹ ਇੱਕ ਭਾਸ਼ਾ ਵਿੱਚੋਂ ਦੂਸਰੀ ਭਾਸ਼ਾ ਨਿਕਲਦੀ ਹੈ, ਉਹਨੂੰ ਅਪਭ੍ਰੰਸ਼ ਕਹਿੰਦੇ ਨੇ। ਪਰ ਉਹ ਅਪਭ੍ਰੰਸ਼ ਅੱਗੇ ਜਾ ਕੇ ਜਦੋਂ ਗ੍ਰਾਮਰ ਤੌਰ 'ਤੇ ਇਹਨੂੰ ਪੱਕੇ ਤੌਰ 'ਤੇ ਦੇਖਿਆ ਜਾਂਦਾ ਤਾਂ ਉਹ ਭਾਸ਼ਾ ਆਪਣਾ ਰੂਪ ਲੈ ਲੈਂਦੀ ਹੈ। ਕਿਸੇ ਸਮੇਂ ਵਿੱਚ ਰਿਗਵੇਦ ਜਿਹੜਾ ਉਹ punjab ਦੀ ਧਰਤੀ 'ਤੇ ਰਚਿਆ ਗਿਆ ਔਰ punjab ਦੀ ਧਰਤੀ 'ਤੇ ਹੀ ਸੰਸਕ੍ਰਿਤ ਦੀ ਪਹਿਲੀ ਜਿਹੜੀ ਹੈ ਗ੍ਰਾਮਰ ਪਾਣਨੀ ਰਿਸ਼ੀ ਨੇ, ਜਿਹੜਾ ਟੈਕਸਲਾ ਯੂਨੀਵਰਸਿਟੀ ਦਾ ਵਿਦਿਆਰਥੀ ਸੀ, ਉਹਨਾਂ ਸੰਸਕ੍ਰਿਤ ਦੀ ਜਿਹੜੀ ਹੈ ਗ੍ਰਾਮਰ ਬਣਾਈ। ਸੰਸਕ੍ਰਿਤ ਵਿੱਚੋਂ ਅਸੀਂ ਕਹਿ ਸਕਦੇ ਹਾਂ ਮੇਨ ਭਾਸ਼ਾ ਸੀ। ਇਸ ਭਾਸ਼ਾ ਵਿੱਚੋਂ ਦੇਵਨਾਗਰੀ ਹਿੰਦੀ ਨਿਕਲੀ, ਫਿਰ ਇਹਦੇ ਵਿੱਚੋਂ ਪੰਜਾਬੀ ਦਾ ਆਗਾਜ਼ ਹੋਇਆ ਹਾਂਜੀ, ਕਿਉਂਕਿ ਬਹੁਤ ਸਾਰੇ ਅੱਖਰ ਜਿਹੜੇ ਹਿੰਦੀ ਦੇ, ਦੇਵਨਾਗਰੀ ਦੇ, ਉਹ ਪੰਜਾਬੀ ਦੇ ਰਲਵੇਂ ਮਿਲਵੇਂ ਹੈ।
ਜੀ। ਸੰਸਕ੍ਰਿਤ ਦੇ ਵਿੱਚੋਂ। ਜੀ।
ਕਿਤੇ ਕਿਤੇ ਕਈਆਂ ਨੂੰ ਭਾਸ਼ਾਵਾਂ ਨੂੰ ਰਾਜ ਭਾਸ਼ਾ ਦਾ ਦਰਜਾ ਮਿਲ ਜਾਂਦਾ, ਫਿਰ ਉਹ ਜ਼ਿਆਦਾ ਵਿਕਸਿਤ ਹੁੰਦੀਆਂ ਨੇ, ਪਰੰਤੂ ਜਿਨ੍ਹਾਂ ਨੂੰ ਆਮ ਲੋਕ ਬੋਲੀ ਵਿੱਚ ਬੋਲਦੇ ਨੇ ਉਹਨਾਂ ਨੂੰ ਵਿਕਸਿਤ ਹੋਣ ਦਾ ਬਹੁਤਾ ਮੌਕਾ ਨਹੀਂ ਮਿਲਦਾ। ਪਰ ਸਾਨੂੰ ਇਸ ਗੱਲ ਦਾ ਬਹੁਤ ਵੱਡਾ ਇੱਕ ਗਰਵ ਹੈ ਕਿ ਜਿਹੜੀ ਪੰਜਾਬੀ ਭਾਸ਼ਾ punjab ਦੀ ਧਰਤੀ 'ਤੇ ਬੋਲੀ ਜਾਂਦੀ ਸੀ, ਉਹਦੇ ਵਿੱਚ ਹੀ ਉਸ ਸਮੇਂ ਦਾ ਰਿਗਵੇਦ ਰਚਿਆ ਗਿਆ। ਉਸੇ ਪੰਜਾਬੀ ਭਾਸ਼ਾ ਦੇ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਹੋਈ।
ਜੀ।
ਔਰ ਸਾਡੇ ਗੁਰੂ ਸਾਹਿਬਾਨ ਨੇ ਜਿਹੜੀ ਮਾਤ ਭਾਸ਼ਾ ਪੰਜਾਬੀ ਸੀ, punjab ਦੇ ਲੋਕਾਂ ਦੀ ਬੋਲੀ ਸੀ, ਔਰ ਜਿਹੜੀ ਆਮ ਪੱਧਰ 'ਤੇ ਛੋਟੇ ਪੱਧਰ ਤੋਂ ਲੈ ਕੇ ਵੱਡੇ ਪੱਧਰ ਤੱਕ ਦੀ ਪਹੁੰਚ ਸੀ, ਉਸ ਨੂੰ ਅਪਣਾਇਆ ਔਰ ਦੁਨੀਆ ਦਾ ਸਭ ਤੋਂ ਵੱਡਾ ਗਿਆਨ ਜਿਹੜਾ ਆ ਗੁਰਬਾਣੀ ਗੁਰੂ ਗ੍ਰੰਥ ਸਾਹਿਬ, ਉਹ ਉਹਨਾਂ ਨੇ ਇਹਦੇ ਵਿੱਚ ਦਿੱਤਾ।
ਜੀ। ਅਤੇ ਇਹਦੀ ਲਗਭਗ ਕਿੰਨੀ ਕੁ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਭਾਸ਼ਾ ਕਿੰਨੀ ਕੁ ਪੁਰਾਣੀ?
ਕਿਸੇ ਚੀਜ਼ ਨੂੰ ਬਹੁਤ ਛੇਤੀ ਇੱਦਾਂ ਮਿਲ ਲੈਣਾ ਤਾਂ ਕੋਈ ਬਹੁਤਾ ਦੂਸਰਾ ਨਹੀਂ, ਪਰ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਆਦਿ, ਜੇ ਅਸੀਂ ਗੁਰੂ ਨਾਨਕ ਦੇਵ ਜੀ 1469 ਵਿੱਚ ਉਹਨਾਂ ਦਾ ਅਵਤਾਰ ਹੋਇਆ, 1496 ਚ 27-28 ਸਾਲ ਦੀ ਉਮਰ ਵਿੱਚ ਉਹਨਾਂ ਨੇ ਜਿਹੜੀਆਂ ਸੀ ਉਹ ਉਦਾਸੀਆਂ ਸ਼ੁਰੂ ਕੀਤੀਆਂ।
ਜੀ। ਜੀ। ਜੀ।
ਔਰ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਵਿੱਚ ਪੱਟੀ, ਜਿਹੜੀ ਆਸਾ ਰਾਗ ਵਿੱਚ ਪੱਟੀ ਲਿਖੀ।
ਜੀ।
ਤੋ ਐਉਂ ਕਹਿ ਸਕਦੇ ਹਾਂ ਜੇ ਸਭ ਤੋਂ ਸਰੋਤ ਪਹਿਲਾ ਜਿਹੜਾ ਪੱਟੀ ਦਾ ਉਹ, ਪਰ ਉਹਦੇ ਵਿੱਚ ਇੱਕ ਫਰਕ ਹੈ, ਜਿੱਦਾਂ ਸੱਸਾ ਸੋਏ ਸ੍ਰਿਸ਼ਟੀ ਸਾਜੀ, ਸੱਸਾ ਸ਼ੁਰੂ ਕੀਤਾ, ਅਖੀਰ ਜਾ ਕੇ ਐੜਾ ਆ ਗਿਆ, ਈੜੀ ਆ ਗਈ। ਉਹ ਤਰਤੀਬਵਾਰ ਕਵਰਗ ਟਵਰਗ ਤਵਰਗ ਦੇ ਰੂਪ ਵਿੱਚ ਨਹੀਂ ਸੀ। ਇਸ ਨੂੰ ਜਨਮ ਸਾਖੀ ਦੀ ਸਰੋਤ ਨਾਲ ਅਸੀਂ ਕਹਿ ਸਕਦੇ ਹਾਂ ਵੀ ਗੁਰੂ ਅੰਗਦ ਦੇਵ ਮਹਾਰਾਜ ਨੇ ਇਹਨੂੰ ਕਵਰਗ ਤਵਰਗ ਟਵਰਗ, ਜਿਹੜਾ ਕੱਕਾ ਖੱਖਾ ਗੱਗਾ, ਟੈਂਕਾ ਠੱਠਾ ਡੱਡਾ, ਤੱਤਾ ਥੱਥਾ ਦੱਦਾ ਨੰਨਾ, ਇਸ ਤਰ੍ਹਾਂ ਨੂੰ ਜਿਹੜੀ ਨਾ ਉਹ ਵਿਧੀ ਪੂਰਵਕ ਇਹਨੂੰ ਵੱਧ ਕੀਤਾ, ਜੋੜਿਆ।
ਵਿਧੀ ਦੇ ਨਾਲ ਜੀ। ਜੀ।
ਔਰ ਇਹਦੇ ਪਹਿਲਾਂ ਪਹਿਲੀ ਦੇ ਕੇਵਲ 35 ਅੱਖਰ ਸੀ, ਪਰ ਭਾਸ਼ਾ ਵਿਭਾਗ ਪਟਿਆਲੇ ਵਾਲਿਆਂ ਨੇ ਜਿੱਦਾਂ ਅਸੀਂ ਫਲ ਅੱਖਰ ਬੋਲਦੇ ਹਾਂ, ਫਲ ਅਤੇ ਅੱਖਰ ਫਲ, ਹਿੰਦੀ ਵਿੱਚ ਫਲ ਸ਼ਬਦ ਹੈ ਔਰ ਪੰਜਾਬੀ 'ਚ ਸਾਡੀ ਬੋਲੀ 'ਚ ਫਲ ਸ਼ਬਦ ਆ, ਫਲ ਲਿਆਓ, ਤੋ ਉਹਦੇ ਲਾ ਦੇ ਥੱਲੇ ਬਿੰਦੀ ਲਾ ਕੇ ਨੇ ਅਲਾ ਸ਼ਬਦ ਬਣਾਇਆ, ਲਾ ਤੋਂ ਅਲਾ ਸ਼ਬਦ ਬਣਾਇਆ।
ਜੀ। ਜੀ, ਜਿਹੜੇ ਉਹ ਪੰਜ ਅੱਖਰ ਉਹਨਾਂ ਦੇ ਵਿੱਚ
ਹਾਂ, ਉਹਦੇ 'ਚ ਐਡ ਕਰਕੇ ਇਹਨਾਂ ਨੇ ਬਿੰਦੀਆਂ ਲਾ ਕੇ, ਹਾਂ, ਜਿਸ ਤਰ੍ਹਾਂ ਅਸੀਂ ਹੱਲ ਕਹਿੰਦੇ ਹੱਲ, ਹੱਲ ਹੱਲ ਵੀ ਕਿਸੇ ਚੀਜ਼ ਕਿਸੇ ਮੁਸ਼ਕਲ ਦਾ ਹੱਲ ਕੱਢਣਾ, ਔਰ ਹਲ ਹਲ ਸ਼ਬਦ ਅਸੀਂ ਕਹਿੰਦੇ ਖੇਤ ਵਿੱਚ ਚਲਾਉਣ ਵਾਲੇ ਨੂੰ।
ਬਿੰਦੀਆਂ, ਸੱਸੇ ਪੈਰ, ਖੱਖੇ ਪੈਰ। ਹਾਂਜੀ। ਜੀ।
ਇਸ ਵਾਸਤੇ ਲਾ ਦੇ ਪੈਰ ਬਿੰਦੀ ਲਾ ਕੇ ਉਹਨਾਂ ਨੇ ਹਲ ਸ਼ਬਦ ਬਣਾਇਆ। ਤੋ ਇਹ ਪੰਜ ਸ਼ਬਦ ਪਾ ਕੇ 35 ਅੱਖਰ ਬਣੇ। ਔਰ ਮੈਂ ਇੱਕ ਪਿਛਲੇ ਦਿਨੀ ਕੋਈ ਇੱਕ ਕਿਤਾਬ ਪੜ੍ਹੀ, ਉਹਦੇ 'ਚ ਉਹਨਾਂ ਨੇ 35 ਦੇ 5 ਪਾ ਕੇ 40 ਅਤੇ ਇੱਕ ਅੱਖਰ ਹੋਰ ਵਧਾ ਕੇ 41 ਸ਼ਬਦ ਕੀਤੇ ਨੇ।
ਅੱਛਾ ਜੀ।
ਪਰ ਮੈਂ ਸਮਝਦਾ ਪੰਜਾਬੀ ਜਿਹੜੀ 35 ਅੱਖਰਾਂ ਵਿੱਚ ਵੀ ਪੂਰਤ ਸੀ।
ਜੀ।
ਇਹ ਜਿਸ ਤਰ੍ਹਾਂ ਦੇਵਨਾਗਰੀ ਵਿੱਚ 52 ਅੱਖਰ ਨੇ, ਰੀਰੀ ਲੱਲੀ, ਹਾਂਜੀ, ਕੁਸ਼ਾ ਤਰਾ ਗਿਆ, ਪੇਟ ਪਾਟਾ ਕੁਸ਼ਾ, ਉਹਦੇ ਵਿੱਚ ਇਸ ਤਰ੍ਹਾਂ ਅੱਖਰ ਜ਼ਿਆਦੇ ਹੈ। ਪੰਜਾਬੀ ਵਿੱਚ ਇਹ ਅੱਖਰ ਤਾਂ ਭਾਵੇਂ ਨਹੀਂ ਹਨ, ਪਰੰਤੂ ਉਹਨਾਂ ਦੀ ਪੂਰਤੀ ਇੱਕ ਅੱਖਰ ਤੇ ਦੋ ਅੱਖਰ ਨਾਲ ਜੋੜ ਕੇ ਅਸੀਂ ਬਣਾ ਸਕਦੇ ਹਾਂ। ਔਰ ਪੰਜਾਬੀ ਆਪਣੇ ਅਲਫਾਬੈਟ ਸ਼ਬਦਾਂ ਦੇ ਪ੍ਰਯੋਗ ਨਾਲ ਐਉਂ ਕਹਿ ਸਕਦੇ ਹਾਂ ਵੀ ਇਹ ਭਾਸ਼ਾ ਪੂਰਨ ਹੈ।
ਹਾਂ, ਇਹਦੇ ਵਿੱਚ ਸਾਰੇ ਸ਼ਬਦ ਬੋਲੇ ਜਾਂਦੇ ਆ।
ਹਾਂ, ਬੋਲੇ ਜਾਂਦੇ ਆ 35 ਅੱਖਰ।
35 ਦੇ 35 ਅੱਖਰ,
ਔਰ ਸਭ ਤੋਂ ਵੱਡੀ ਇੱਕ ਐਉਂ ਕਹਿ ਸਕਦੇ ਹਾਂ ਅਸੀਂ ਵੀ ਗੁਰੂ ਗ੍ਰੰਥ ਸਾਹਿਬ ਵਿੱਚ ઞ, ञ, ਣਾਣਾ ਸਾਰੀਆਂ ਚੀਜ਼ਾਂ ਦੀ ਵਰਤੋਂ ਕੀਤੀ ਹੈ।
ਯਈਆ, ਅੜਾੜਾ।
ਹਾਂ, ਸਭ ਦੀ ਵਰਤੋਂ ਕੀਤੀ ਹੈ।
ਜੀ।
ਪਰ ਇੱਕ ਗੱਲ ਇਹ ਹੈ, ਇਹ ਅੱਖਰ ਜਿਹੜੇ ਹੈ ਆਮ ਸਾਡੀ ਭਾਸ਼ਾ ਵਿੱਚ ਜਿਹੜੇ ਵਰਤੋਂ 'ਚ ਘੱਟ ਆਉਂਦੇ ਆ। ਔਰ ਜਿੱਦਾਂ ਅਸੀਂ ਆਪਣੇ ਨਾਂ ਰੱਖਦੇ ਹਾਂ ਤਾਂ ਉਹ ਅਣਾਣਾ, ઞ, ञ, ਇਹ ਅੱਖਰ ਸਾਰੇ ਰਾੜਾ, ਵਾਵਾ ਇਹ ਬਾਹਰ ਰਹਿ ਜਾਂਦੇ ਆ ਔਰ ਦੂਸਰੇ ਅੱਖਰ 'ਤੇ ਜਿਹੜੇ ਨਾਮ ਰੱਖੇ ਜਾਂਦੇ ਆ।
ਜੀ।
ਠੀਕ ਹੈ।
ਅੱਖਰ ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੀ ਪੱਟੀ ਹੈ, ਇਹ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਲਿਖੀ ਹੈ, ਪੂਰੇ ਅੱਖਰਾਂ ਦੀ ਵਰਤੋਂ ਕੀਤੀ ਹੈ।
ਜੀ
ਇਸੇ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਦੀ, ਗੁਰੂ ਆਪਣੇ ਭਗਤ ਕਬੀਰ ਜੀ ਮਹਾਰਾਜ ਦੀ, ਉਹਨਾਂ ਨੇ ਵੀ ਅੱਖਰਾਂ ਨੂੰ 52 ਅੱਖਰ ਜੋਰੇ ਆਨ ਸਕਿਆ ਨਾ ਅੱਖਰ ਏਕ ਪਛਾਨ, ਇਹ ਅੱਖਰ ਖਿਰ ਜਾਏਂਗੇ ਉਹ ਅੱਖਰ ਇਨਮੈਂ ਨਾ ਹੈ। ਅਤਿਆਧਿਕ ਉਸ ਪਰਿਪੂਰਨ ਪਰਮਾਤਮਾ ਦੀ ਹੋਂਦ ਨੂੰ ਮੰਨ ਕੇ ਤੇ 52 ਅੱਖਰਾਂ ਦਾ ਜ਼ਿਕਰ ਕੀਤਾ, ਕਿਉਂਕਿ ਉਹਨਾਂ ਦੀ ਦੇਵਨਾਗਰੀ ਭਾਸ਼ਾ ਸੀ।
ਜੀ ਜੀ। ਵੱਖਰੀਆਂ ਵੱਖਰੀਆਂ ਭਾਸ਼ਾਵਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨੇ।
ਇਲਾਕਾਈ ਭਾਸ਼ਾ ਨੂੰ ਜੋੜ ਕੇ ਤਾਂ ਬਹੁਤ ਸਾਰੀਆਂ ਭਾਸ਼ਾ ਬਣ ਜਾਂਦੀਆਂ ਨੇ, ਜਿੱਦਾਂ ਮੁਲਤਾਨੀ ਲਹਿੰਦੀ ਹੈ, ਫਿਰ ਮਾਝੇ ਦੀ ਟਕਸਾਲੀ ਭਾਸ਼ਾ, ਲਾਹੌਰ ਤੇ ਅੰਮ੍ਰਿਤਸਰ ਟਕਸਾਲੀ ਭਾਸ਼ਾ।
ਜੀ ਜੀ ਜੀ
ਇਸੇ ਤਰ੍ਹਾਂ ਜਿਹੜਾ ਮਾਲਵਾ ਆ, ਫਿਰੋਜ਼ਪੁਰ, ਸੰਗਰੂਰ, ਬਠਿੰਡਾ, ਪਟਿਆਲਾ, ਇਹ ਸਾਰੇ ਇਹਨਾਂ ਵਿੱਚ ਇਹ ਮਲਵਈ ਭਾਸ਼ਾ ਆਉਂਦੀ ਆ। ਇਹ ਦੁਆਬ ਵਿੱਚ jalandhar ਤੇ ਹੁਸ਼ਿਆਰਪੁਰ, ਕਪੂਰਥਲਾ, ਇਹ ਦੁਆਬ ਵਿੱਚ ਆਉਂਦਾ, ਇਹਦੀ ਦੁਆਬੀ ਭਾਸ਼ਾ। ਥੋੜ੍ਹੇ ਥੋੜ੍ਹੇ ਅੱਖਰਾਂ ਦੇ ਭੇਦ ਨਾਲ, ਜਿਸ ਤਰ੍ਹਾਂ ਅਸੀਂ ਦੁਆਬੇ ਵਿੱਚ ਯਈਆ ਤੇ ਜੱਜੇ 'ਚ ਬਹੁਤਾ ਫਰਕ ਨਹੀਂ ਸਮਝਦੇ, ਵਾਵਾ ਤੇ ਬੱਬੇ 'ਚ ਬਹੁਤਾ ਫਰਕ ਨਹੀਂ ਸਮਝਦੇ, ਸੱਸੇ ਤੇ ਛੱਛੇ ਵਿੱਚ ਬਹੁਤਾ ਫਰਕ ਨਹੀਂ ਸਮਝਦੇ।
ਜੀ। ਮਾਲਵੇ ਦੇ ਵਿੱਚ ਜਿਹੜਾ ਨਾ ਸੱਸੇ ਨੂੰ ਛੱਛੇ ਦੀ ਆਵਾਜ਼ ਨਾਲ ਵੀ ਬੋਲਿਆ ਜਾਂਦਾ ਮਾਲਵੇ 'ਚ।
ਹਾਂ, ਇਹ ਮਤਲਬ ਖੇਤਰੀ ਭਾਸ਼ਾ ਹੋਣ ਕਰਕੇ, ਜਿੱਦਾਂ ਮਾਲਵਾ, ਮਾਝਾ ਤੇ ਦੁਆਬਾ ਔਰ ਜਿਹੜਾ ਆਪਣਾ ਸਾਡਾ ਰੋਪੜ ਜ਼ਿਲ੍ਹਾ, ਇਹਨੂੰ ਪੁਆਧ ਕਹਿੰਦੇ ਆ।
ਜੀ। ਪੁਆਧ, ਹਾਂਜੀ।
ਹਾਂਜੀ, ਉਹ ਪੁਆਧ ਦੀ ਭਾਸ਼ਾ ਜਿਹੜੀ ਹੈ, ਮਤਲਬ ਅੱਖਰਾਂ ਨੂੰ ਆਇਆ ਤੀ, ਗਿਆ ਤੀ, ਉਹ ਇਸ ਤਰ੍ਹਾਂ ਦੇ ਸ਼ਬਦ ਵਧਾ ਕੇ ਤਾਂ ਉਹਨਾਂ ਭਾਸ਼ਾ ਨੂੰ। ਪਰ ਅਸੀਂ ਟੋਟਲੀ ਇਉਂ ਕਹਿ ਸਕਦੇ ਹਾਂ ਵੀ ਚਾਹੇ ਮਾਝਾ, ਮਾਲਵਾ, ਦੁਆਬਾ, ਪੁਆਧ ਦੀ ਵੰਡ ਨਾਲ ਜਾਂ ਮੁਲਤਾਨੀ, ਮੁਲਤਾਨ ਦੀ ਲਹਿੰਦੀ ਭਾਸ਼ਾ ਨੂੰ ਜਿਹਦੇ 'ਚ ਬਾਬਾ ਫਰੀਦ ਦੀ ਬਾਣੀ ਹੈ, ਜਾਂ ਅਸੀਂ ਪੋਠੋਹਾਰ ਦੀ ਭਾਸ਼ਾ ਨੂੰ, ਦੱਖਣੀ ਨੂੰ ਭਾਸ਼ਾ ਨੂੰ ਦੇਖਦੇ ਹਾਂ, ਪਰ ਜਿੱਥੇ ਪੰਜਾਬੀ 'ਚ ਗੱਲ ਕਰਨੀ ਚਾਹੁੰਦੇ ਗੁਰੂ ਸਾਹਿਬ, ਆਪਣਾ ਸਿਧਾਂਤ ਦੱਸਣਾ ਚਾਹੁੰਦੇ ਆ, ਉਹਨੂੰ ਪੂਰੀ ਤਰ੍ਹਾਂ ਪੰਜਾਬੀ 'ਚ ਉਹਨਾਂ ਨੇ ਪ੍ਰਗਟ ਕੀਤਾ, ਉਹ 'ਚ ਕੋਈ ਕਮੀ ਨਹੀਂ ਹੈ।
ਜਿਹੜੀ ਜਿੱਦਾਂ ਹੁਣ ਇਹ ਭਾਸ਼ਾ, ਪੰਜਾਬੀ ਭਾਸ਼ਾ, ਅਸੀਂ punjab 'ਚ ਰਹਿੰਦੇ ਹਾਂ, ਲੋਕ ਪੰਜਾਬੀ ਬੋਲਣ ਤੋਂ ਗੁਰੇਜ਼ ਕਿਉਂ ਕਰਦੇ ਆ?
ਜੀ। ਇੱਕ ਸਾਡੇ ਪੰਜਾਬੀਆਂ ਵਿੱਚ ਆਦਤ ਹੈ ਵੀ ਇਹ ਦੂਸਰੀ ਚੀਜ਼ ਨੂੰ ਪੁੱਠੇ ਸਿੱਧੇ ਤਰੀਕੇ ਨਾਲ ਪਕੜਨਾ ਚਾਹੁੰਦੇ ਨੇ। ਜਿਵੇਂ ਸਾਡੇ ਜੱਟ ਜ਼ਿਮੀਂਦਾਰ ਭਰਾ ਨੇ, ਭਈਏ ਨਾਲ ਗੱਲ ਕਰਦੇ ਨੇ, ਨਾ ਉਹਨਾਂ ਨੂੰ ਪੰਜਾਬੀ ਨਾ ਹਿੰਦੀ ਕੁਛ ਨਹੀਂ ਆਉਂਦੀ, ਪਰ ਉਹ ਆਪਣੀ ਗੱਲ ਭਈਏ ਨੂੰ ਪੂਰਨ ਤੌਰ 'ਤੇ ਸਮਝਾਉਣ ਵਾਸਤੇ ਉਹ ਸ਼ਬਦ ਵਰਤ ਲੈਂਦੇ ਆ। ਦੂਸਰਾ ਇਹ ਹੈ ਵੀ ਪੰਜਾਬੀ ਨੂੰ ਚੂੰਕਿ ਸਾਡੀ ਮਾਤ ਭਾਸ਼ਾ ਹੈ ਅਤੇ ਲੋਕ ਇਹ ਹਲਕੇ ਤੌਰ 'ਤੇ ਲੈਂਦੇ ਆ, ਪਰ ਜਿੱਥੇ ਤੱਕ ਮੇਰੇ ਜੀਵਨ ਦਾ ਤਜਰਬਾ ਹੈ, ਜੋ ਗਿਆਨ, ਜੋ ਅਧਿਆਤਮਿਕ ਚਿੰਤਨ ਪੰਜਾਬੀ ਵਿੱਚ ਹੈ, ਸ਼ਾਇਦ ਗੁਰੂ ਸਾਹਿਬਾਨ ਦੇ ਇਸ ਉੱਦਮ, ਇਸ ਦੇਣ ਤੋਂ ਪਰੇ ਜਾ ਕੇ ਉਹ ਗਿਆਨ ਕਿਤੇ ਨਹੀਂ ਹੈ। ਦੇਖੋ, ਰਮਾਇਣ ਆਪਣੇ ਰੂਪ ਵਿੱਚ ਹੈ, ਅਸੀਂ ਉਹਨੂੰ ਕਹਿੰਦੇ ਨਹੀਂ, ਰਮਾਇਣ ਵੀ ਠੀਕ ਹੈ, ਗਿਆਨ ਹੈ ਉਹਦੇ 'ਚ ਵੀ।
ਜੀ
ਉਪਨਿਸ਼ਦਾਂ ਨੇ, ਉਹਨਾਂ 'ਚ ਵੀ ਆਤਮ ਗਿਆਨ ਹੈ, ਗੀਤਾ ਹੈ, ਉਹਦੇ 'ਚ ਵੀ ਆਤਮ ਗਿਆਨ ਹੈ।
ਜੀ ਜੀ।
ਪਰ ਜਿਸ ਸਰਲ ਤਰੀਕੇ ਨਾਲ ਆਪਣੀ ਮਾਤ ਭਾਸ਼ਾ ਵਿੱਚ ਇਹ ਗੁਰੂ ਸਾਹਿਬਾਨ ਨੇ ਇਹ ਗੁਰਬਾਣੀ ਦਾ ਗਿਆਨ ਸਾਨੂੰ ਦਿੱਤਾ, ਇਹ ਬਹੁਤ ਹੀ ਸਰਲ, ਸਾਦਾ ਔਰ ਵਧੀਆ ਤਰੀਕੇ ਨਾਲ ਦਿੱਤਾ, ਹਰ ਬੰਦਾ ਇਹਨੂੰ ਫੋਲੋ ਕਰ ਸਕਦਾ।
ਜਿੱਦਾਂ ਹੁਣ ਅੰਗਰੇਜ਼ੀ ਭਾਸ਼ਾ, ਚਲੋ ਸਾਰੀਆਂ ਭਾਸ਼ਾਵਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਪਰ ਉਹਦੇ ਵਿੱਚ 26 ਅੱਖਰ ਹੈ ਅੰਗਰੇਜ਼ੀ ਦੇ ਵਿੱਚ, ਅਤੇ 26 ਅੱਖਰਾਂ ਦੇ ਵਿੱਚ ਬੜੇ ਸਾਰੇ ਜਿਹੜੇ ਅੱਖਰ ਨੇ ਉਹ ਸਾਈਲੈਂਟ ਨੇ।
ਹਾਂਜੀ ਹਾਂਜੀ।
ਕਈ ਜਗ੍ਹਾ ਜਿੱਦਾਂ ਹੁਣ ਅਸੀਂ
ਨੋ ਕਹਿੰਦੇ, ਨੋ, KNOW, ਨੋ, ਜਾਣਨਾ।
ਹਾਂ ਜੀ, ਉਹ ਵੀ ਕਹਿੰਦੇ ਆ, ਜਿੱਦਾਂ ਸਾਈਕੈਟਰਿਕ ਆ, ਉਹਦੇ ਵਿੱਚ ਮਤਲਬ ਪੀ ਸਾਈਲੈਂਟ ਆ।
ਹਾਂ,
ਸਾਈਕੋਲੋਜੀ ਆ, ਉਹਦੇ ਵਿੱਚ ਵੀ ਪੀ ਸਾਈਲੈਂਟ ਆ। ਹਾਂਜੀ, ਬ੍ਰਿਜ ਦੇ ਵਿੱਚ ਡੀ ਸਾਈਲੈਂਟ ਆ, ਮਤਲਬ ਨਾਈਫ, ਨਾਈਫ ਕਹਿੰਦੇ ਆ, ਅਤੇ ਉਹ ਸਾਰੇ ਅੱਖਰਾਂ ਦੇ ਵਿੱਚ ਕਿਤੇ ਨਾ ਕਿਤੇ ਅੰਗਰੇਜ਼ੀ 'ਚ ਸਾਈਲੈਂਟ।
ਇਹ ਜਿਹੜੀ ਹਾਂ ਨਾਈਫ ਚਾਕੂ ਹੈ ਤੇ ਕੇ ਸਾਇਲੈਂਟ ਹੈ।
ਹਾਂਜੀ, ਉਹਦੇ ਵਿੱਚ ਕੇ ਸਾਈਲੈਂਟ।
ਜਿਹੜੀ ਇੰਗਲਿਸ਼ ਭਾਸ਼ਾ ਹੈ ਨਾ, ਇਹ ਅਸਲ ਵਿੱਚ 26 ਅੱਖਰ ਨੇ, ਭਾਸ਼ਾ ਪੂਰਤੀ ਨਹੀਂ ਹੁੰਦੀ।
ਜੀ
ਜਿੱਦਾਂ ਹੁਣ ਚਾ ਸ਼ਬਦ ਬੋਲਣਾ, ਪੰਜਾਬੀ 'ਚ ਪੂਰਾ ਚੱਚਾ ਸ਼ਬਦ ਹੈਗਾ, ਪਰ ਇੱਥੇ ਚਾ ਸ਼ਬਦ ਨੂੰ ਬੋਲਣਾ CH ਸਾਨੂੰ ਜੋੜਨਾ ਪਏਗਾ।
ਜੀ ਜੀ।
ਔਰ ਕਈ ਅੱਖਰ ਇਹਦੇ ਐਸੇ ਨੇ, ਜਿੱਦਾਂ ਅਸੀਂ VUT ਵੱਟ ਕਹਿੰਦੇ ਹਾਂ ਅਤੇ PUT ਪੁੱਟ ਕਹਿੰਦੇ ਹਾਂ।
ਜੀ।
ਉੱਥੇ ਯੂ ਜਿਹੜਾ ਊ ਦੀ ਆਵਾਜ਼ ਦਿੰਦਾ, ਇੱਥੇ ਵੀ ਦੀ ਆਵਾਜ਼ ਏ ਦੇ ਰਹੀ ਹੈ, ਵੱਟ ਅਤੇ ਪੁੱਟ।
ਹਾਂਜੀ ਜੀ।
ਫਿਰ ਇਹ ਅਸੀਂ ਚਲੋ ਇੰਗਲਿਸ਼ ਸਾਡੇ ਇੱਕ ਨੈਸ਼ਨਲ ਵਰਲਡ ਲੈਵਲ ਦੀ ਭਾਸ਼ਾ ਆ, ਇਹਦੇ 'ਚ ਬਹੁਤ ਸਾਰੀਆਂ ਦੂਸਰੇ ਖੋਜਾਂ ਵੀ ਹੋਈਆਂ, ਸਭ ਕੁਛ ਹੈ।
ਇੰਟਰਨੈਸ਼ਨਲ। ਹੂੰ।
ਅੱਜ ਵੀ ਸਾਡੇ ਹਿੰਦੁਸਤਾਨ ਵਿੱਚ ਸਾਡੀਆਂ ਕਚਹਿਰੀਆਂ ਪੰਜਾਬ 'ਚ ਇੰਗਲਿਸ਼ ਨੂੰ ਵਰਤੋਂ 'ਚ ਲਿਆਂਦਾ ਹੈ। ਬਹੁਤ ਸਾਰੀਆਂ ਸਰਕਾਰਾਂ ਨੇ ਕੋਸ਼ਿਸ਼ ਕੀਤੀ ਪੰਜਾਬੀ ਲਿਆਉਣ ਦੀ, ਪਰ ਮੈਂ ਜਦੋਂ ਸਮਾਜੀ ਪੱਧਰ 'ਤੇ ਦੇਖਦਾ ਅਤੇ ਸਾਡੇ ਜਿਹੜੇ ਆਮ ਕਰਕੇ ਮਾਈਆਂ ਬਜ਼ੁਰਗ ਹੈ, ਉਹ ਬੱਚੇ ਨੂੰ ਪੰਜਾਬੀ ਸਕੂਲ ਵਿੱਚ ਪੜ੍ਹਾਉਣਾ ਪਸੰਦ ਨਹੀਂ ਕਰਦੇ।
ਜੀ।
ਉਹ ਸਿੱਧਾ ਡਾਇਰੈਕਟ ਉਹਨੂੰ ਅੰਗਰੇਜ਼ੀ ਵਿੱਚ ਹੀ ਉਹ ਪੜ੍ਹਾਉਂਦੇ ਆ, ਤਾਂ ਜੋ ਉਹ ਅੰਗਰੇਜ਼ੀ ਸਿੱਖ ਕੇ ਤਾਂ ਕੋਈ ਵਧੀਆ IPS IAS officer ਬਣੇ। ਪਰੰਤੂ ਇਹ ਜਿਹੜੀ ਲੋਕਾਂ ਦੀ ਸੋਚ ਹੈ ਨਾ, ਇਹ ਮੈਂ ਸਮਝਦਾ ਸਾਰੀ ਅਧੂਰੀ ਹੈ। ਅੱਜ ਕਿਤੇ ਨਿਗਾਹ ਮਾਰੋ ਤੁਸੀਂ ਰੇਲਵੇ 'ਚ, PWD 'ਚ, ਇਹਦੇ 'ਚ, ਡਾਕਖਾਨੇ 'ਚ, ਪੋਸਟ ਆਫਿਸ 'ਚ, ਬੈਂਕਾਂ ਵਿੱਚ ਔਰ ਐਡਮਿਨਿਸਟ੍ਰੇਸ਼ਨ, SSP, IPS, IAS, ਸਾਰੇ ਹੀ ਉਹ ਪੰਜਾਬੀ ਹੈ ਨਹੀਂ, ਕਿਉਂਕਿ ਪੰਜਾਬੀ ਪੜ੍ਹਦੇ ਨਹੀਂ ਬੱਚੇ।
ਪੰਜਾਬੀ ਹੈ ਨਹੀਂ।
ਯਾਨੀ ਪੰਜਾਬੀ ਬੱਚੇ ਜਿਹੜੇ ਆ ਸਾਡੇ, ਉਹ ਅਗਾਂਹ ਪੜ੍ਹਨ ਲਈ, ਜੇ ਉਹ ਅਗਾਂਹ ਪੜ੍ਹਨ ਤਾਂ ਉਹ ਨੰਗੀਆਂ ਚੰਗੀਆਂ ਪੋਸਟਾਂ 'ਤੇ ਜਾਣ।
ਤੁਸੀਂ ਵੀ ਹੁਣ ਬੱਚਿਆਂ ਨੂੰ ਪੰਜਾਬੀ ਸਿਖਾਉਂਦੇ ਹੋ, ਗੁਰਬਾਣੀ ਨਾਲ ਜੋੜਦੇ ਹੋ, ਗੁਰਬਾਣੀ ਪੜ੍ਹਾਉਂਦੇ ਹੋ। ਚਲੋ ਅਸੀਂ ਵੀ ਯਤਨ ਕਰਦੇ ਹਾਂ, ਜਦੋਂ ਬੱਚੇ ਆਉਂਦੇ ਆ ਉਹਨਾਂ ਨੂੰ ਪਹਿਲਾਂ ਮੁਹਾਰਨੀ ਪੜ੍ਹਾਉਂਦੇ ਹਾਂ, ਅਤੇ ਉਹ ਇੰਨਾ ਉਹਨਾਂ ਨੂੰ ਯਤਨ ਕਰਨਾ ਪੈਂਦਾ ਮੁਹਾਰਨੀ ਪੜ੍ਹਾਉਣ ਵਾਸਤੇ, ਉਹਨਾਂ ਨੂੰ ਅੱਖਰਾਂ ਦਾ ਨਹੀਂ ਗਿਆਨ, ਅੱਖਰਾਂ ਬਾਰੇ ਪਤਾ ਨਹੀਂ। ਜੇ ਉਹਨਾਂ ਅੱਖਰਾਂ ਨੂੰ ਬੋਲਦੇ ਆ ਤਾਂ ਬੋਲਣ ਦਾ ਉਹਨਾਂ ਦਾ ਢੰਗ ਹੋਰ ਹੁੰਦਾ।
ਮੈਂ ਆਪਣਾ ਤਜਰਬਾ ਹੈ, ਮੇਰੇ ਕੋਲ ਟੀਚਰ, ਰਿਟਾਇਰਡ ਟੀਚਰ ਵੀ ਪੜ੍ਹਦੇ ਆ ਗੁਰਬਾਣੀ।
ਜੀ
ਗੁਰਬਾਣੀ ਦੇ ਖੇਤਰ ਵਿੱਚ ਚਲੋ ਥੋੜ੍ਹਾ ਜਿਹਾ ਉਹਦੇ 'ਚ ਇੱਕ ਫਰਕ ਹੈਗਾ, ਕਈ ਥਾਂ ਸਿਹਾਰੀਆਂ ਬਿਹਾਰੀਆਂ ਔਂਕੜ ਦੁਲੈਂਕੜ ਵੱਧ ਲੱਗੇ ਹੈ ਜਾਂ ਇੱਕੋ ਅੱਖਰ ਨੂੰ ਦੋ ਮਾਤਰਾ ਲੱਗੀਆਂ ਨੇ, ਔਂਕੜ ਵੀ ਲੱਗਿਆ ਅਤੇ ਲਾਂ ਵੀ ਲੱਗੀ ਜਾਂ ਸਿਹਾਰੀ ਲੱਗੀ ਹੈ। ਚਲੋ ਉਹ ਤਾਂ ਇੱਕ ਵੱਖਰੀ ਗੱਲ ਹੈ। ਉਹ ਜਿੱਦਾਂ ਗੁਰਬਾਣੀ 'ਚ ਅਸੀਂ ਕਾਰਕ ਅਪਕਾਰਕ ਵਰਤਦੇ ਹਾਂ ਤਾਂ ਉਹ ਇੱਕ ਸੈਪਰੇਟ ਹੈ, ਪਰੰਤੂ ਉਹਨਾਂ ਨੂੰ ਪੱਪਾ ਭੱਬਾ, ਤੱਤਾ ਧੱਦਾ, ਨੰਨਾ ਨਾਣਾ ਅਤੇ ਕੱਕਾ ਖੱਖਾ, ਇਹ ਜਿਹੜੇ ਅੱਖਰਾਂ ਦਾ ਭੇਦ ਹੈ ਨਾ, ਉਹਨਾਂ ਨੂੰ ਗਿਆਨ ਹੀ ਕੋਈ ਨਹੀਂ।
ਜੀ। ਹਾਂ, ਡੱਡਾ ਅਤੇ ਘੱਗਾ, ਡੱਡਾ ਅਤੇ ਢੱਡਾ, ਅਤੇ ਉਹ ਪਤਾ ਨਹੀਂ ਲੱਗਦਾ।
ਹਾਂ, ਕੋਈ ਫਰਕ ਨਹੀਂ ਉਹਨਾਂ ਨੂੰ, ਉਚਾਰਨ ਦਾ ਪ੍ਰੋਨਾਂਸੀਏਸ਼ਨ ਬਿਲਕੁਲ ਜ਼ੀਰੋ ਹੈ। ਔਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸਾਰਾ ਸਾਰਾ ਗੁਰੂ ਗ੍ਰੰਥ ਸਾਹਿਬ ਉਹਨਾਂ ਨੂੰ ਪੜ੍ਹਾ ਦਈਦਾ, ਸੈਂਕੜੇ ਵਾਰ ਉਹਨਾਂ ਨੂੰ ਟੋਕਦੇ ਆ, ਪਰ ਜਦੋਂ ਵੀ ਉਹ ਗੱਲ ਆਉਂਦੀ ਹੈ ਉਹ ਪੱਪੇ ਨੂੰ ਭੱਬਾ, ਭੱਬੇ ਨੂੰ ਪੱਪਾ ਹੀ ਕਹਿੰਦੇ।
ਹੁਣ ਨਿਆਣੇ ਪੜ੍ਹਦੇ ਆ ਨਾ, ਅਤੇ ਉਹਨਾਂ ਨੂੰ ਕੋਈ ਢੱਡਾ ਢੋਲ ਹੁੰਦਾ, ਉਹ ਡੱਡਾ ਢੋਲ ਕਹੀ ਜਾਂਦੇ ਆ।
ਆ ਡੱਡਾ ਢੋਲ ਕਹਿੰਦੇ।
ਅਤੇ ਉਹ ਜਦੋਂ ਮੈਂ ਬਹੁਤ ਵਾਰੀ ਉਹਨਾਂ ਨੂੰ ਰੋਕੀਦਾ ਵੀ ਨਹੀਂ ਇੱਦਾਂ ਨਹੀਂ, ਫਿਰ ਉਹ ਉਹਨਾਂ ਨੂੰ ਸਮਝਾਈਦਾ ਵੀ ਇਹਦਾ ਅੱਖਰ ਦਾ ਆਹ ਮਤਲਬ ਆ, ਫਿਰ ਟਾਈਮ ਲੱਗ ਜਾਂਦਾ। ਸਾਡੀ ਪੰਜਾਬੀ ਬੋਲੀ ਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਸਾਡੇ ਵਾਸਤੇ ਬਣਾਇਆ, ਜਦ ਕਿ ਸਾਡੇ ਲੋਕਾਂ ਨੇ ਇਹ ਨਹੀਂ ਕੇਵਲ punjab ਤੱਕ ਅਸੀਂ ਸੀਮਤ ਹਾਂ, ਪੂਰੀ ਦੁਨੀਆ 'ਚ ਜਿੱਥੇ ਜਿੱਥੇ ਵੀ ਸਾਡੇ ਪੰਜਾਬੀ ਵੱਸਦੇ ਆ, ਵਿਦੇਸ਼ਾਂ 'ਚ ਵੀ ਵੱਸਦੇ ਆ, ਉਹਨਾਂ ਨੇ ਉੱਥੇ ਜਾ ਕੇ ਆਪਣੀ ਬੋਲੀ ਨੂੰ ਜਿਉਂ ਦਾ ਤਿਉਂ ਜਿਉਂਦਾ ਰੱਖਿਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ, ਭਾਸ਼ਾ ਸਿੱਖੋ, ਭਾਸ਼ਾ ਕੋਈ ਮਾੜੀ ਨਹੀਂ, ਚਾਹੇ ਫਰੈਂਚ ਸਿੱਖੋ ਚਾਹੇ ਅੰਗਰੇਜ਼ੀ ਸਿੱਖੋ, ਪਰ ਜਿਹੜੀ ਸਾਡੀ ਭਾਸ਼ਾ, ਉਸ ਭਾਸ਼ਾ 'ਤੇ ਸਾਨੂੰ ਮਾਣ ਹੋਣਾ ਚਾਹੀਦਾ। ਗੁਰਬਾਣੀ ਨੂੰ ਪੜ੍ਹਨਾ, ਗੁਰਬਾਣੀ ਨੂੰ ਸਮਝਣਾ, ਉਹਦੇ ਲਈ ਪੰਜਾਬੀ ਆਉਣੀ ਬੜੀ ਲਾਜ਼ਮੀ ਆ। ਜੇ ਪੰਜਾਬੀ ਨਹੀਂ ਆਏਗੀ ਤਾਂ ਅਸੀਂ ਜਿਵੇਂ ਅੱਜ ਕੱਲ੍ਹ ਸੁਣਨ 'ਚ ਆਉਂਦਾ ਜੀ, ਗੁਟਕਾ ਸਾਹਿਬ ਅੰਗਰੇਜ਼ੀ 'ਚ ਲੈ ਲਿਆ ਅਤੇ ਅਸੀਂ ਅੰਗਰੇਜ਼ੀ 'ਚ ਪਾਠ ਕਰਦੇ ਹਾਂ ਜਪਜੀ ਸਾਹਿਬ ਦਾ, ਠੀਕ ਹੈ ਪਾਠ ਕਰਦੇ ਹਾਂ, ਪਰ ਜਿਹੜਾ ਮਤਲਬ ਤੁਹਾਨੂੰ ਪੰਜਾਬੀ 'ਚ ਸਮਝ ਆਏਗਾ ਉਹ ਅੰਗਰੇਜ਼ੀ 'ਚ ਨਹੀਂ ਸਮਝ ਆਏਗਾ। ਉਹਦਾ ਅਰਥ ਜਿਹੜਾ ਪੰਜਾਬੀ ਵਿੱਚ ਉਹ ਪੰਜਾਬੀ 'ਚ ਹੀ ਸਮਝ ਆਏਗਾ। ਮੈਂ ਇੱਕ ਵਾਰੀ ਜਪਾਨ ਗਏ, ਜਦੋਂ ਜਪਾਨ ਗਏ ਤਾਂ ਮੇਰੇ ਨਾਲ ਸਰਦਾਰ ਜੀ ਸੀ ਪਤਾਰੀਆ ਸਾਹਿਬ, ਅਤੇ ਸਾਡਾ ਉੱਥੇ ਸਟੇਅ 'ਤੇ ਉਹ ਕਹਿਣ ਲੱਗੇ ਟੈਕਸੀ ਵਾਲੇ ਨੂੰ ਨਾਲ ਲੈ ਕੇ ਨਾ ਆਪਾਂ ਸ਼ਹਿਰ ਜਾ ਕੇ ਆਉਣਾ ਡਾਊਨਟਨ। ਜਦੋਂ ਟੈਕਸੀ ਵਾਲੇ ਨਾਲ ਉਹਨਾਂ ਨੇ ਅੰਗਰੇਜ਼ੀ 'ਚ ਗੱਲ ਕੀਤੀ ਨਾ, ਉਹਨੂੰ ਉਹ ਕਹਿੰਦਾ ਮਤਲਬ ਮੇਰੇ ਨਾਲ ਜੇ ਗੱਲ ਕਰਨੀ ਹੈ ਤਾਂ ਜੈਪਨੀਜ਼ ਦੇ ਵਿੱਚ ਗੱਲ ਕਰੋ। ਉਹ ਲੋਕ ਇੰਨਾ ਮਾਣ ਮਹਿਸੂਸ ਕਰਦੇ ਆ ਆਪਣੀ ਬੋਲੀ 'ਤੇ ਬਈ ਸਾਡੇ ਨਾਲ ਗੱਲ ਕਰਨੀ ਹੈ ਜਪਾਨੀ 'ਚ ਗੱਲ ਕਰੋ, ਅਸੀਂ ਨਹੀਂ ਗੱਲ ਕਰਨੀ ਅੰਗਰੇਜ਼ੀ 'ਚ। ਮੈਨੂੰ ਕਹਿੰਦੇ ਬਾਬਾ ਜੀ ਇਹ ਤਾਂ ਸਮਝਦਾ ਨਹੀਂ, ਇਹ ਕਹਿੰਦਾ ਜਪਾਨੀ ਸਿੱਖੋ, ਜਪਾਨੀ ਬੋਲੋ, ਹੁਣ ਅਸੀਂ ਜਪਾਨੀ ਕਿੱਥੋਂ ਬੋਲੀਏ? ਮੈਂ ਕਿਹਾ ਸਰਦਾਰ ਜੀ ਇੱਕ ਮਿੰਟ ਸਾਈਡ ਨੂੰ ਹੋਇਓ, ਮੇਰੀ ਆਪਣੀ ਇਹ ਤਜਰਬਾ। ਮੈਂ ਉਹਨੂੰ ਜਦੋਂ ਉਹਦੇ ਕੋਲ ਗਿਆ ਨਾ, ਮੈਂ ਕੋਈ ਅੰਗਰੇਜ਼ੀ ਨਹੀਂ ਬੋਲੀ, ਮੈਂ ਉਹਦੇ ਨਾਲ ਪੰਜਾਬੀ 'ਚ ਗੱਲ ਕੀਤੀ, ਉਹਨੂੰ ਟੱਚ ਕਰਕੇ ਨਾ ਕਿਹਾ, ਮੈਂ ਕਿਹਾ ਸ਼ਹਿਰ ਜਾਣਾ, ਬਿਲਕੁਲ ਠੇਠ ਪੰਜਾਬੀ 'ਚ ਲੈ ਕੇ ਚੱਲੇਗਾ? ਚੱਲੂੰਗਾ। ਜਦੋਂ ਮੇਰੇ ਮੂੰਹ ਵੱਲ ਦੇਖਿਆ ਨਾ ਉਹਨੇ ਹਾਂ ਹਾਂ ਕਰੀ ਗਿਆ। ਮੈਂ ਇਸ਼ਾਰਾ ਕੀਤਾ ਜਿੱਥੇ ਵੱਡਾ ਸ਼ਹਿਰ ਆ ਉੱਥੇ ਜਾਣਾ।
ਤੁਸੀਂ ਯਕੀਨ ਕਰੋਗੇ ਜੀ, ਉਹਨੇ ਕਿਹਾ ਬਹਿ ਜਾਓ। ਗੱਡੀ 'ਚ ਬੈਠੇ, ਸਾਨੂੰ ਉੱਥੇ ਉਤਾਰਿਆ ਆ। ਮੈਨੂੰ ਕਹਿੰਦੇ ਤੁਸੀਂ ਕੀ ਪੜ੍ਹਾਇਆ? ਮੈਂ ਕਿਹਾ ਕੁਛ ਨਹੀਂ। ਉਹ ਕਹਿੰਦਾ ਮੈਂ ਆਪਣੀ ਬੋਲੀ ਬੋਲਣੀ ਆ। ਮੈਂ ਕਿਹਾ ਮੈਂ ਆਪਣੀ ਬੋਲਣੀ ਆ। ਮੈਂ ਕੋਈ ਅੰਗਰੇਜ਼ੀ ਦਾ ਲਫ਼ਜ਼ ਨਹੀਂ ਬੋਲਿਆ, ਮੈਂ ਪੰਜਾਬੀ 'ਚ ਬੋਲਿਆ। ਉਹਨੇ ਸਾਡੇ ਤੋਂ ਪੈਸੇ ਲਏ।
ਫਰੈਂਚ ਦੇ ਜਿਹੜੇ ਲੋਕ ਹੈ, ਉਹ ਇੰਗਲਿਸ਼ ਸੁਣਨਾ ਬੋਲਣਾ ਪਸੰਦ ਨਹੀਂ ਕਰਦੇ, ਫਰੈਂਚ ਫਰੈਂਚ ਹੀ ਬੋਲਦੇ।
ਜੀ, ਨਹੀਂ ਕਰਦੇ, ਨਹੀਂ ਕਰਦੇ। ਹਾਂਜੀ
ਬਟ ਬੜੇ ਦੁੱਖ ਵਾਲੀ ਗੱਲ ਹੈ, ਸਾਡੇ punjab ਦੇ ਲੋਕ ਔਰ ਅਨਪੜ੍ਹ ਮਾਈਆਂ, ਅਨਪੜ੍ਹ ਬਜ਼ੁਰਗ ਜਿਹੜੇ ਹੈ, ਜਿਹੜੇ ਮੈਂ ਸਮਝਦਾ ਇਲਿਟਰੇਟ ਨੇ, ਬਟ ਉਹਨਾਂ ਨੂੰ ਇਹ ਵੀ ਸਾਡਾ ਪੋਤਰਾ ਜਿਹੜਾ ਨਾ ਉਹ ਪੰਜਾਬੀ ਨਹੀਂ ਅੰਗਰੇਜ਼ੀ ਪੜ੍ਹੇ।
ਜੀ,
ਮੈਂ ਸਮਝਦਾ ਅੰਗਰੇਜ਼ੀ ਪੜ੍ਹਨੀ ਚਾਹੀਦੀ ਹੈ ਔਰ ਹਿੰਦੀ ਵੀ ਪੜ੍ਹਨੀ ਚਾਹੀਦੀ, ਸਾਡੀ ਨੈਸ਼ਨਲ ਭਾਸ਼ਾ ਹੈ। ਔਰ ਜਿਹੜੀ ਪੰਜਾਬੀ ਸਾਡੀ ਮਦਰ ਟੰਗ ਹੈ, ਮੈਂ ਆਪਣੀ ਮਾਤ ਭਾਸ਼ਾ, ਇਹਨੂੰ ਜ਼ਰੂਰ ਪੜ੍ਹਨਾ ਚਾਹੀਦਾ। ਮੈਂ ਤਾਂ ਪੁਰਜੋਰ ਸ਼ਬਦਾਂ ਵਿੱਚ ਜਿੰਨੇ ਵੀ ਪੰਜਾਬੀ ਪਰਿਵਾਰ ਹੈ ਉਹਨਾਂ ਨੂੰ ਅਪੀਲ ਕਰਾਂਗਾ ਕਿ ਐਟ ਫਸਟ ਇਨੀਸ਼ੀਅਲ ਸਟੇਜ ਦੇ ਉੱਤੇ ਬੱਚਿਆਂ ਨੂੰ ਆਪਣੀ ਮਾਤ ਭਾਸ਼ਾ ਦਾ ਗਿਆਨ ਦੇਵੋ। ਮੈਨੂੰ ਫਖਰ ਹੈ, ਮੈਂ ਪੰਜਾਬੀ ਦੀ MA ਕੀਤੀ ਸੀ ਔਰ ਦੁਨੀਆ ਭਰ ਦਾ ਗਿਆਨ ਜਿਹੜਾ ਆ ਉਹ ਪੰਜਾਬੀ ਵਿੱਚ ਹੈ, ਅਗਰ ਆਦਮੀ ਨੂੰ ਲੈਣਾ ਚਾਹੇ। ਅੰਨੇ ਭਾਸ਼ਾ 'ਚ ਗਿਆਨ ਹੈ, ਬਟ ਜਦੋਂ ਸਾਡੀ ਮਾਤ ਭਾਸ਼ਾ, ਸਾਡਾ ਘਰ ਭਰਪੂਰ ਹੈ, ਸਾਨੂੰ ਦੂਸਰੇ ਘਰਾਂ ਵਿੱਚ ਝਾਕਣ ਦੀ ਲੋੜ ਨਹੀਂ ਪਏਗੀ।
ਲੋੜ ਨਹੀਂ, ਸਹੀ ਗੱਲ। ਔਰ ਬੜੇ ਸਾਰੇ ਲੋਕ, ਵੈਸੇ ਉਹਨਾਂ ਦੀ ਗਿਣਤੀ ਬਹੁਤ ਘੱਟ ਆ, ਜਿਨ੍ਹਾਂ ਨੇ IAS ਜਿਹੜੀ ਆ ਉਹ ਪੰਜਾਬੀ 'ਚ ਕੀਤੀ ਆ। ਮਤਲਬ ਜਿੱਦਾਂ ਹੁਣ DC ਬਣਨਾ, ਉਹ ਕਹਿੰਦੇ ਤੁਸੀਂ ਆਪਣੀ ਆਪਣੀ ਭਾਸ਼ਾ 'ਚ ਕਰ ਸਕਦੇ ਹੋ, ਪੇਪਰ ਕਰ ਸਕਦੇ ਆ।
ਹਾਂ, ਇੱਕ ਪੇਪਰ ਆਪਣਾ ਰੱਖੋ।
ਔਰ ਇੱਥੇ jalandhar DC ਲੱਗੇ ਹੋਏ ਸੀ, ਉਹਨਾਂ ਨੇ ਪੰਜਾਬੀ ਦੇ ਵਿੱਚ ਆਪਣਾ ਉਹ ਕਲੀਅਰ ਕੀਤਾ। ਇਹੋ ਜਿਹੀ ਗੱਲ ਕੋਈ ਨਹੀਂ ਵੀ ਅਸੀਂ ਨਹੀਂ ਕਰ ਸਕਦੇ, ਪਰ ਸਾਡੀ ਮਨਸਾ ਪੱਕੀ ਹੋਣੀ ਚਾਹੀਦੀ ਹੈ। ਸਾਨੂੰ ਆਪਣੀ ਬੋਲੀ ਨਾਲ, ਆਪਣੇ ਸੱਭਿਆਚਾਰ ਦੇ ਨਾਲ ਬੇਤਹਾਸ਼ਾ ਮੁਹੱਬਤ ਹੋਣੀ ਚਾਹੀਦੀ ਹੈ।
ਜੋਗ ਪੁਰਸ਼ ਪਰਮਾਨੰਦ ਜੀ ਬੜੇ ਵਿਦਵਾਨ ਨੇ ਅਧਿਆਤਮਿਕ ਦੇ, ਔਰ ਮੇਰੇ ਨਾਲ ਬੜਾ ਵਿਸ਼ੇਸ਼ ਪ੍ਰੇਮ ਰੱਖਦੇ ਨੇ।
ਜੀ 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 ਜੀ,
ਮੈਂ ਜਦੋਂ ਪੰਜਾਬੀ ਵਿੱਚ ਵੇਦਾਂਤ ਦੇ ਸ਼ਬਦਾਂ ਨੂੰ, ਗੁਰਬਾਣੀ ਦੇ ਸ਼ਬਦਾਂ ਨੂੰ ਬੋਲਦਾ, ਉਹ ਬੜੇ ਗੌਰ ਨਾਲ ਸੁਣਦੇ ਆ। ਔਰ ਉਹਨਾਂ ਦੇ ਇਹ ਲਫ਼ਜ਼ ਸੀ ਕਿ ਮੈਂ ਵੀ ਹੁਣ ਗੁਰਬਾਣੀ ਪੜ੍ਹਾਂਗਾ, ਗੁਰਬਾਣੀ ਵੇਦਾਂਤ ਦੇ ਨਾਲ ਭਰੀ ਪਈ ਹੈ। ਔਰ ਮੈਂ ਇੰਨੇ ਕਹਿੰਦੇ ਸਰਲ ਅਤੇ ਸੌਖੇ ਸ਼ਬਦਾਂ 'ਚ ਗੁਰੂ ਸਾਹਿਬ ਕਹਿ ਰਹੇ ਨੇ, ਮੈਨੂੰ ਇਹਦੇ 'ਚ ਪੜ੍ਹਨ ਦਾ ਆਨੰਦ, ਸੁਣਨ ਦਾ ਆਨੰਦ ਪ੍ਰਾਪਤ ਹੁੰਦਾ। ਹਾਂਜੀ, ਅਤੇ ਇਹ ਇੱਕ ਮੈਂ ਕਹਿੰਦਾ ਫੋਕੈਲਿਟੀ ਇਨ ਮਾਈਂਡ ਹੈ, ਸਾਡੇ ਦਿਮਾਗ ਵਿੱਚ ਇੱਕ ਘਾਟ ਹੈ ਵੀ ਨਹੀਂ ਜੀ ਇਹ ਨਹੀਂ ਚੰਗਾ, ਇਹ ਚੰਗਾ।
ਬਿਲਕੁਲ।
ਜਦੋਂ ਅਸੀਂ ਕਹਾਂਗੇ ਸਾਡੀ ਮਾਤ ਭਾਸ਼ਾ ਚੰਗੀ ਹੈ, ਸਾਡੇ ਇਤਨੇ ਗ੍ਰੰਥ ਨੇ ਗੁਰੂ ਗ੍ਰੰਥ, ਚਲੋ ਗੁਰੂ ਗ੍ਰੰਥ ਸਾਹਿਬ ਤਾਂ ਇੱਕ ਮੇਨ ਸੋਰਸਸ ਆਫ ਗਿਆਨ, ਗਿਆਨ ਦਾ ਸੋਰਸ ਹੈ, ਪਰੰਤੂ ਇਹਦੇ ਨਾਲ ਸਹਾਇਕ ਪੁਸਤਕਾਂ ਇੰਨੀਆਂ ਕੁ ਗਿਆਨ ਦੀਆਂ ਨੇ। ਸਾਡੇ ਨਿਰਮਲੇ ਮਹਾਂਪੁਰਸ਼ਾਂ ਨੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਨੂੰ ਪੰਜਾਂ ਨੂੰ ਪੜ੍ਹਨ ਲਈ ਭੇਜਿਆ, ਉਹਨਾਂ ਨੇ ਸੰਸਕ੍ਰਿਤ ਚੋਂ ਗਿਆਨ ਲਿਆ, ਸ਼ਾਸਤਰ ਦਾ ਗਿਆਨ ਲਿਆ, ਵਿਆਕਰਨ ਦਾ ਗਿਆਨ ਲਿਆ ਔਰ ਰਾਗ ਦਾ ਗਿਆਨ ਲਿਆ, ਔਰ ਹਰ ਗਿਆਨ ਨੂੰ ਉਹਨਾਂ ਨੇ ਗੁਰੂ ਦੀ ਕਿਰਪਾ ਨਾਲ ਪੂਰਨ ਤੌਰ 'ਤੇ ਲੈ ਕਰਕੇ ਇੰਨਾ ਕੁ ਵਿਕਸਿਤ ਕਰ ਲਿਆ ਆਪਣੇ ਆਪ ਨੂੰ ਕਿ ਬੜੇ ਬੜੇ ਜਿਹੜੇ ਕਠਿਨ ਗ੍ਰੰਥ ਸੀਗੇ ਉਹ ਉਹਨਾਂ ਨੇ ਮੌਲਿਕ ਰਚਨਾ ਕੀਤੀਆਂ ਔਰ ਉਹਨਾਂ ਦੇ ਅਨੁਵਾਦ ਕੀਤੇ। ਔਰ ਇੱਕ ਗਿਣਤੀ ਵਿੱਚ ਲਗਭਗ 1500 ਤੋਂ ਜ਼ਿਆਦਾ ਜਿਹੜੇ ਗ੍ਰੰਥ ਸੀਗੇ ਉਹਨਾਂ ਨੇ ਸੰਸਕ੍ਰਿਤ ਵਿੱਚੋਂ, ਉਰਦੂ ਵਿੱਚੋਂ, ਹਿੰਦੀ ਵਿੱਚੋਂ ਪੰਜਾਬੀ 'ਚ ਅਨੁਵਾਦ ਕੀਤੇ।
ਇਹ ਸਾਡੀ ਜਿਹੜੀ ਭਾਸ਼ਾ, ਸਾਨੂੰ ਇਸ ਗੱਲ ਦਾ ਬੜਾ ਮਾਣ ਹੋਣਾ ਚਾਹੀਦਾ ਕਿ ਅਸੀਂ ਪੰਜਾਬੀ ਹਾਂ, punjab 'ਚ ਰਹਿੰਦੇ ਹਾਂ, punjab 'ਚੋਂ ਰਹਿ ਕੇ ਕਿਸੇ ਮੁਲਕ 'ਚ ਵੀ, ਕਿਸੇ ਦੇਸ਼ ਵਿੱਚ ਵੀ ਰਹਿੰਦੇ ਹਾਂ, ਅਤੇ ਜਦੋਂ ਅਸੀਂ ਪੰਜਾਬੀ ਬੋਲਦੇ ਹਾਂ, ਬਾਕੀ ਲੋਕਾਂ ਨੂੰ ਪੰਜਾਬੀ ਬੋਲਣ ਲਈ ਪ੍ਰੇਰਿਤ ਕਰਦੇ ਹਾਂ, ਸਾਡੇ ਲਈ ਮਾਣ ਵਾਲੀ ਗੱਲ ਹੈ। ਸਾਨੂੰ ਮਾਣ ਹੋਣਾ ਚਾਹੀਦਾ ਆਪਣੀ ਬੋਲੀ 'ਤੇ, ਆਪਣੇ ਵਿਰਸੇ 'ਤੇ, ਆਪਣੇ ਸੱਭਿਆਚਾਰ 'ਤੇ, ਆਪਣੀ ਭਾਸ਼ਾ 'ਤੇ। ਆਪਣੇ ਬੱਚਿਆਂ ਨੂੰ ਆਪਣੇ ਆਲੇ ਦੁਆਲੇ ਇਸ ਬੋਲੀ ਦੇ ਨਾਲ ਜੋੜਨ ਦਾ ਯਤਨ ਕਰਿਆ ਕਰੋ। ਕੇਵਲ ਇਹ ਨਹੀਂ ਸਾਲ 'ਚ ਇੱਕ ਦਿਨ ਆ ਗਿਆ, ਅਸੀਂ ਜੀ ਪੰਜਾਬੀ ਮਾਂ ਬੋਲੀ ਦਾ ਦਿਵਸ ਮਨਾ ਰਹੇ ਹਾਂ, ਉਹ ਸਿਰਫ ਇੱਕ ਫੋਰਮੈਲਿਟੀ ਨਹੀਂ ਕਰਨੀ ਚਾਹੀਦੀ ਬਈ ਅਸੀਂ ਜੀ ਇੱਕ ਦਿਨ ਮਨਾ ਲਿਆ।
ਫਾਰਮੈਲਿਟੀ।
ਸਾਨੂੰ ਹਰ ਰੋਜ਼ ਯਤਨ ਕਰਨਾ ਚਾਹੀਦਾ ਆਪਣੇ ਬੱਚਿਆਂ ਦੇ ਨਾਲ ਆਪਣੀ ਭਾਸ਼ਾ 'ਚ ਗੱਲ ਕਰੀਏ, ਹੋਰਨਾਂ ਨੂੰ ਇਸ ਭਾਸ਼ਾ ਵੱਲ ਅਸੀਂ ਹੀਣ ਭਾਵਨਾ ਨਾ ਕਰੀਏ ਜੀ ਅਸੀਂ ਜੀ ਪੰਜਾਬੀ ਬੋਲਦੇ ਹਾਂ। ਸਾਨੂੰ ਮਾਣ ਹੋਣਾ ਚਾਹੀਦਾ, ਫਖਰ ਹੋਣਾ ਚਾਹੀਦਾ, ਅਤੇ ਇਹ ਜਿਹੜਾ ਫਖਰ ਹੈ ਇਹ ਸਾਨੂੰ ਅੱਗੇ ਤੱਕ ਲੈ ਕੇ ਜਾਏਗਾ, ਹੋਰਨਾਂ ਨੂੰ ਵੀ ਪੰਜਾਬੀ ਦੇ ਨਾਲ ਜੋੜੇਗਾ। ਜਿੱਥੇ ਸਾਡੇ ਕੁਛ ਲੋਕ ਚੁਣਵੇਂ, ਗਿਣਵੇਂ ਚੁਣਵੇਂ, ਚਾਹੇ ਉਹ ਕਲਾਕਾਰ ਆ ਚਾਹੇ ਪ੍ਰਚਾਰਕ ਆ, ਜਿਨ੍ਹਾਂ ਨੇ ਇਸ ਭਾਸ਼ਾ ਦਾ ਪੂਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ, ਲੋਕਾਂ ਨੂੰ ਦੱਸਿਆ ਵੀ ਪੰਜਾਬੀ ਹੈ, ਦਸਤਾਰ ਦਾ, ਪੰਜਾਬੀ ਭਾਸ਼ਾ ਦਾ, ਪੰਜਾਬੀ ਸੱਭਿਆਚਾਰ ਦਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਫਖਰ ਮਹਿਸੂਸ ਹੁੰਦਾ ਸਾਨੂੰ ਅਤੇ ਅਸੀਂ ਸਾਰੇ ਜਾਣੇ ਇਸ ਭਾਸ਼ਾ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਦਾ ਯਤਨ ਕਰਿਆ ਕਰੀਏ। ਸਾਰਿਆਂ ਦਾ, ਅਗੰਮ ਬਾਣੀ ਟੀਮ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਮਹਾਂਪੁਰਸ਼ਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।